ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਮੈਂ ਖੜਾ ਸੀ ਜੀ ਇੱਧਰ ਆਪਣਾ ਮਾਤਾ ਮੋਦੀ ਰੋਡ ਹੈ ਜੀ, ਹਨਾ, ਇੱਧਰ ਹੈਗਾ ਬੱਸ ਸਟੈਂਡ ਰੋਡ ਤੇ ਲక్ష్ਮੀ ਪੈਲਸ ਦੇ ਬਿਲਕੁਲ ਸਾਹਮਣੇ। ਤਾਂ ਬਈ ਇੱਕ ਨੰਬਰ ਕੁਆਲਿਟੀ ਹੈ ਜਿੱਥੇ ਮੈਂ ਖੜਾ ਹੈਗਾ, ਬਹੁਤ ਘੈਂਟ ਇੱਕ ਫਾਸਟ ਫੂਡ ਦਾ ਰੈਸਟੋਰੈਂਟ ਹੈ ਤੇ ਕਿਆ ਗੱਲਬਾਤਾਂ ਨੇ। ਬਾਕੀ ਇਹ ਦਰਵਾਜ਼ਾ ਖੁੱਲ ਜਾ ਸਿਮ ਸਿਮ ਵਾਂਗੂ ਹੈ, ਅੰਦਰ ਘੈਂਟ ਗੱਲਬਾਤ ਹੈ, ਕੀ ਹੈ ਤਾਂ ਜੋ ਫਿਰ ਦਿਖਾਉਣੇ ਆ। ਜੀ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ?
ਬਹੁਤ ਵਧੀਆ ਜੀ।
ਤੇ ਬੜਾ ਹਨਾ ਸੁਣਿਆ ਸੀ ਇਸ ਕੈਫੇ ਬਾਰੇ ਸੁਨਾਮ 'ਚ, ਤਾਂ ਕੀ ਖਾਸ ਗੱਲਬਾਤ ਹੈ ਤੁਹਾਡੇ ਇਸ ਕੈਫੇ?
ਹਾਂਜੀ। ਹਾਂਜੀ ਬਾਈ, ਪਹਿਲਾਂ ਤੁਸੀਂ ਅੱਗੇ ਚੈੱਕ ਵੀ ਕਰਵਾਓ ਲੋਕੇਸ਼ਨ ਆਪਣੀ। ਦੇਖੋ ਜੀ, ਬਹੁਤ ਜ਼ਿਆਦਾ ਸਪੇਸ ਹੈ ਜੀ ਆਪਣੇ ਰੈਸਟੋਰੈਂਟ ਦੀ, ਮਤਲਬ ਬੈਠਣ ਲਈ ਕੋਈ ਫੈਮਿਲੀ ਆਉਂਦੀ ਹੈ, ਸਪੇਸ ਬਹੁਤ ਜ਼ਿਆਦਾ ਸਪੇਸ ਹੈ ਜੀ ਆਪਣੇ ਰੈਸਟੋਰੈਂਟ ਦੀ।
ਹਾਂਜੀ ਹਾਂਜੀ, ਆਹ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਪੱਕੀ ਗੱਲ ਹੈ ਹਨਾ, ਮੈਨੂੰ ਨਹੀਂ ਲੱਗਦਾ ਸੁਨਾਮ 'ਚ ਇੰਨਾ ਖੁੱਲ੍ਹਾ ਡੁੱਲਾ ਹਨਾ ਕੈਫੇ ਹੋਊਗਾ। ਤੁਸੀਂ ਆਪ ਦੇਖ ਸਕਦੇ ਹੋ ਕਿੰਨੀ ਸੋਹਣੀ ਹਨਾ, ਕਿੱਡੀ ਵਧੀਆ ਸਪੇਸ ਹੈ।
ਹਾਂਜੀ ਬਾਈ।
ਕੋਈ ਵੀ ਪਾਰਟੀ ਹਨਾ, ਬਰਥਡੇ ਪਾਰਟੀ ਜਾਂ ਕੋਈ ਵੀ ਪਾਰਟੀ ਕਰਨੀ ਹੈ, ਇੱਥੇ ਤੁਸੀਂ ਆ ਕੇ ਹਨਾ ਕਰ ਸਕਦੇ ਹੋ। ਇਹਦੇ ਨਾਲ ਨਾਲ ਤੁਹਾਨੂੰ ਦੱਸਦੇ ਹਾਂ ਵੀ ਹਨਾ ਪਾਰਟੀ ਦੇ ਵੀ ਜਿਵੇਂ ਕੋਈ ਅਲੱਗ ਤੋਂ ਖਰਚਾ।
ਹਾਂਜੀ ਹਾਂਜੀ। ਨਹੀਂ ਬਾਈ ਜੀ, ਕੋਈ ਆਪਣਾ ਐਕਸਟਰਾ ਚਾਰਜ ਨਹੀਂ ਹੈਗਾ। ਜੋ ਮਤਲਬ ਫੂਡ ਖਾਂਦੇ ਹੋ ਉਹਨਾਂ ਦੇ ਉਹੀ ਚਾਰਜ ਹੁੰਦੇ ਨੇ, ਹੋਰ ਕੋਈ ਐਕਸਟਰਾ ਚਾਰਜ ਨਹੀਂ ਹੈਗਾ ਜੀ।
ਤੇ ਦੋਸਤੋ ਆਹ ਦੇਖੋ ਇਹਨਾਂ ਦੀ ਇੱਕ
ਬਾਕੀ ਅੱਜ ਤੁਹਾਨੂੰ ਅੱਗੇ ਲੋਕੇਸ਼ਨ ਵੀ ਦਿਖਾਉਂਦੇ ਜੀ। ਆਹ ਦੇਖੋ, ਸਪੇਸ ਦੇਖੋ ਤੁਸੀਂ।
ਆਹ ਸੀਟਿੰਗ ਦੇਖੋ, ਬਾ ਕਮਾਲ, ਕਿਆ ਘੈਂਟ ਗੱਲਬਾਤ ਹੈ। ਦੇਖ ਸਕਦੇ ਹੋ ਤੁਸੀਂ ਹਨਾ ਕਿੰਨਾ ਜੀ ਲੱਗਦਾ, ਕਿੰਨੀ ਪਿਆਰੀ ਜੀ ਸੀਟਿੰਗ ਹੈ ਉਰੇ, ਆਹ ਤੁਸੀਂ ਦੇਖ ਸਕਦੇ ਹੋ ਹਨਾ।
ਹਾਂਜੀ।
ਤੇ ਬਾਕੀ ਆਪਾਂ ਫੂਡ ਬਾਰੇ ਗੱਲਬਾਤ ਕਰਦੇ ਹਾਂ। ਫੂਡ ਵਾਕਈ ਇਹਨਾਂ ਦਾ ਘੈਂਟ ਗੱਲਬਾਤ ਹੈ। ਤੇ ਫੂਡ 'ਚ ਵੀਰੇ ਕੀ ਕੁਆਲਿਟੀ ਹੈ?
ਹਾਂਜੀ ਬਾਈ। ਹਾਂਜੀ ਬਾਈ, ਤੁਸੀਂ ਆ ਕੇ ਇੱਕ ਵਾਰ ਚੈੱਕ ਕਰਕੇ ਦੇਖੋ। ਪਹਿਲਾਂ ਤਾਂ ਦੇਖੋ, ਤੁਹਾਨੂੰ ਲੋਕੇਸ਼ਨ ਦੱਸਤਾ ਵੀ ਲੋਕੇਸ਼ਨ ਆਪਣੀ ਸਾਰੇ ਸੁਨਾਮ 'ਚ, ਚਾਹੇ ਤੁਸੀਂ ਚੈੱਕ ਵੀ ਕਰ ਲਿਓ ਵੀ ਸਪੇਸ ਆਪਣੀ ਬਹੁਤ ਜ਼ਿਆਦਾ ਜੀ, ਆਪਣਾ ਫੈਮਿਲੀ ਫੂਮਲੀ ਵਾਸਤੇ ਖਾਸ ਹੈ ਜੀ।
ਹਾਂਜੀ ਹਾਂਜੀ, ਠੀਕ ਹੈ,
ਅਤੇ ਦੂਸਰੀ ਗੱਲ ਆਪਣੀ ਫੂਡ ਦੀ, ਇੱਕ ਵਾਰ ਤੁਸੀਂ ਫੂਡ ਆ ਕੇ ਖਾ ਕੇ ਦੇਖੋ, ਸਾਰਾ ਆਪਣੀ ਫਰੈਸ਼ ਬੇਸ ਤਿਆਰ ਹੁੰਦੀ ਹੈ ਜੀ ਪੀਜ਼ੇ ਦੀ, ਸਾਰਾ ਫੂਡ ਆਪਣਾ ਫਰੈਸ਼ ਤਿਆਰ ਹੁੰਦਾ ਜੀ।
ਠੀਕ ਹੈ। ਇਹ ਬੇਸ ਤੁਸੀਂ ਆਪ ਖੁਦ ਤਿਆਰ ਕਰਦੇ ਹੋ?
ਹਾਂਜੀ ਹਾਂਜੀ, ਆਪ ਨਾਲ ਦੀ ਨਾਲ ਤਿਆਰ ਹੁੰਦੀ ਹੈ ਜੀ ਸਾਰੀ। ਬਾਕੀ ਤੁਸੀਂ ਆਪ ਖਾ ਕੇ ਇੱਕ ਵਾਰ ਟੇਸਟ ਕਰਕੇ ਆਪ ਦੱਸੋਗੇ, ਉਹ ਸਾਨੂੰ ਤੁਸੀਂ ਆਪ ਰਿਵਿਊ ਦਿਓਗੇ ਵੀ ਹਾਂ ਬਹੁਤ ਚੰਗਾ ਜੀ।
ਠੀਕ ਹੈ। ਤੇ ਦੋਸਤੋ ਇੱਕ ਤਾਂ ਇਹਨਾਂ ਦੀ ਜਿਵੇਂ ਇੰਨੀ ਸਪੇਸ ਹੈ, ਅਗਰ ਤੁਸੀਂ ਕੋਈ ਪਾਰਟੀ, ਬਰਥਡੇ ਪਾਰਟੀ ਕਰਨੀ ਹੈ, ਕੋਈ ਅਲੱਗ ਤੋਂ ਚਾਰਜਰ ਨਹੀਂ ਹੈ ਨਾ ਇਹਦਾ ਕੋਈ,
ਹਾਂਜੀ। ਹਾਂਜੀ। ਨਹੀਂ ਨਹੀਂ ਜੀ, ਕੋਈ ਫੈਮਿਲੀ ਪਾਰਟੀ ਹੋਵੇ, ਕੋਈ ਕਿਟੀ ਪਾਰਟੀ, ਬਰਥਡੇ ਪਾਰਟੀ ਹੋਵੇ, ਕੋਈ ਐਕਸਟਰਾ ਚਾਰਜ ਨਹੀਂ ਹੈਗਾ ਜੀ। ਜੋ ਫੂਡ ਦਾ ਸਿਰਫ, ਹਾਂਜੀ ਹਾਂਜੀ, ਫੂਡ ਦਾ ਆਉਂਦਾ ਬਿਲਕੁਲ ਜੀ।
ਸਿਰਫ ਫੂਡ ਦਾ ਹੀ ਖਰਚਾ ਲੈ। ਤੇ ਦੋਸਤੋ ਬਹੁਤ ਵਧੀਆ ਗੱਲ ਹੈ, ਵੀਡੀਓ ਨੂੰ ਕਰ ਦਿਓ ਸ਼ੇਅਰ।
ਹਾਂਜੀ।
ਬਾਕੀ ਇਹਨਾਂ ਦਾ ਫੂਡ ਬਾ ਕਮਾਲ ਹੈ, ਤੁਸੀਂ ਇੱਕ ਵਾਰ ਆ ਕੇ ਹਨਾ ਇਹਨਾਂ ਦਾ ਟੇਸਟ ਕਰਕੇ ਦੇਖੋ, ਕਿਉਂਕਿ ਇਹਨਾਂ ਦਾ ਜਿਹੜਾ ਬੇਸ ਹੈ ਇਹ ਆਪ ਤਿਆਰ ਕਰਦੇ ਨੇ।
ਹਾਂਜੀ ਹਾਂਜੀ।
ਤੇ ਕਿੰਨੇ ਤੋਂ ਕਿੰਨੇ ਸ਼ੁਰੂ ਹੈ ਵੀਰੇ ਪੀਜ਼ਾ ਜਾਂ ਬਰਗਰ?
ਹਾਂਜੀ, ਪੀਜ਼ਾ ਵੀਰੇ ਆਪਣਾ 80 ਰੁਪਿਆਂ ਤੋਂ ਪੀਜ਼ਾ ਸ਼ੁਰੂ ਹੋ ਜਾਂਦਾ ਜੀ ਅਤੇ 40 ਰੁਪਿਆਂ ਤੋਂ ਬਰਗਰ ਸ਼ੁਰੂ ਹੋ ਜਾਂਦਾ ਜੀ।
ਠੀਕ ਹੈ। ਅੱਛਾ,
ਹਾਂਜੀ ਹਾਂਜੀ, ਆਪਣੇ ਰੇਟ ਵੀ ਬਹੁਤ ਜੈਨੂਅਨ ਨੇ ਜੀ।
80 ਰੁਪਏ ਤੋਂ ਪੀਜ਼ਾ ਸ਼ੁਰੂ ਹੈ ਤੇ 40 ਰੁਪਏ ਤੋਂ ਬਰਗਰ ਸ਼ੁਰੂ ਹੈ।
ਹਾਂਜੀ ਹਾਂਜੀ, 40 ਤੋਂ ਬਰਗਰ ਹੀ ਸ਼ੁਰੂ ਨੇ।
ਤੇ ਹੋਰ ਵੀ ਬਹੁਤ ਆਈਟਮਾਂ ਮਿਲਦੀਆਂ ਹੋਣੀਆਂ ਹਨਾ ਉਰੇ?
ਹਾਂਜੀ ਹਾਂਜੀ ਵੀਰੇ, ਬਹੁਤ ਤਰ੍ਹਾਂ ਦੇ, ਜਿਵੇਂ ਆਪਣੇ ਸੈਂਡਵਿਚ ਹੋ ਗਏ, ਬਰਗਰ ਹੋ ਗਏ ਜੀ, ਪੀਜ਼ਾ ਤਾਂ ਹੋ ਹੀ ਗਏ ਜੀ, ਜਿਵੇਂ ਰੈਪ ਹੋ ਗਏ, ਪਾਸਤਾ ਹੋ ਗਿਆ ਜੀ, ਅਤੇ ਡਰਿੰਕ 'ਚ ਵੀ ਕਈ ਵਾਰ ਕੋਕ ਹੋ ਗਈ, ਮੋਕਟੇਲਸ ਹੋ ਗਈ, ਬਸ ਆਹ ਚੀਜ਼ਾਂ ਹੋ ਜਾਂਦੀਆਂ ਨੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਦੋਸਤੋ ਬਹੁਤ ਵਧੀਆ ਹਨਾ, ਤੁਹਾਨੂੰ ਲੋਕੇਸ਼ਨ ਵੀ ਦੇਖ ਸਕਦੇ ਹੋ ਕਿੰਨੀ ਵਧੀਆ ਪਿਆਰੀ ਜੀ ਹੈ।
ਹਾਂਜੀ ਬਾਈ, ਲੋਕੇਸ਼ਨ ਚੈੱਕ ਕਰਾਓ, ਪਾਰਟੀ ਵਾਸਤੇ ਲਈ ਸਪੈਸ਼ਲ ਹੈ ਆਪਣਾ ਜੀ ਇਹ।
ਬੜਾ ਜੀ ਲੱਗਦਾ ਜਿਵੇਂ ਕਿਸ਼ਤੀ ਟਾਈਪ ਜੇ ਬਣਿਆ ਹੋਇਆ, ਤੁਸੀਂ ਇੱਥੇ ਬੈਠ ਕੇ ਵਧੀਆ ਫਾਸਟ ਫੂਡ ਦਾ ਆਨੰਦ ਲੈ ਸਕਦੇ ਹੋ। ਤਾਂ ਘੈਂਟ ਗੱਲਬਾਤ ਆ ਵੈ ਪੂਰੀ।
ਤਾਂ ਆਪਾਂ ਬਾਈ ਤੋਂ ਪੁੱਛਦੇ ਹਾਂ, ਤੇ ਇੱਥੇ ਦੀ ਲੋਕੇਸ਼ਨ ਵੀ ਬੋਲ ਦਿਓ ਵੀਰੇ, ਤੇ ਕੀ ਨਾਮ ਹੈ ਆਪਣੇ ਰੈਸਟੋਰੈਂਟ ਦਾ, ਹਨਾ?
ਹਾਂਜੀ ਵੀਰੇ, ਆਪਣਾ ਮਿਸਟਰ ਸੈਂਡਰਸ ਆਈਲੈਂਡ ਸੁਨਾਮ ਹੈ ਜੀ, ਰੈਸਟੋਰੈਂਟ ਹੈ ਫਾਸਟ ਫੂਡ ਦਾ।
ਅੱਛਾ ਜੀ।
ਅਤੇ ਇਹ ਆਪਾਂ ਜਦੋਂ ਬੱਸ ਸਟੈਂਡ ਤੋਂ ਮਾਤਾ ਮੂਰਤੀ ਰੋਡ ਵੱਲ ਨੂੰ ਜਾਂਦੇ ਜੀ, ਲਕਸ਼ਮੀ ਪੈਲਸ ਦੇ ਬਿਲਕੁਲ ਸਾਹਮਣੇ ਹੈਗਾ ਜੀ, HDFC bank ਦੇ ਨਾਲ ਆ ਗਿਆ ਜੀ।
ਠੀਕ ਹੈ। ਠੀਕ ਹੈ।
ਹਾਂਜੀ, ਮਿਸਟਰ ਸੈਂਡਰਸ ਆਈਲੈਂਡ ਜੀ।
ਤੇ ਇੱਕ ਐਂ ਦੱਸੋ ਵੀ ਇਹ ਤੁਹਾਡੀ ਉਰੇ ਬ੍ਰਾਂਚ ਇੱਕੋ ਹੀ ਹੈ ਜਾਂ ਅਲੱਗ-ਅਲੱਗ ਹੋਰ ਵੀ ਸਰ?
ਨਹੀਂ ਨਹੀਂ ਵੀਰੇ, ਆਪਣੀਆਂ 10-12 ਬ੍ਰਾਂਚਾਂ ਨੇ ਜੀ, ਜਿਵੇਂ ਆ ਗਈ ਆਪਣੀ ਸਮਾਣਾ ਪਾਤੜਾਂ ਆ ਗਈ, ਮੂਨਕ ਜਾਖਲ ਆ ਗਈ ਜੀ, ਬੁਢਲਾਡਾ ਆ ਗਈ, ਮਤਲਬ 10-12 ਬ੍ਰਾਂਚਾਂ ਹੈਗੀਆਂ ਨੇ ਜੀ ਆਪਣੀਆਂ।
ਠੀਕ ਹੈ। ਠੀਕ ਹੈ। ਤੇ ਲਓ ਵੀ ਦੋਸਤੋ, ਬੈਸਟ ਫੂਡ ਤੇ ਬੈਸਟ ਸੀਟਿੰਗ ਦੇ ਨਾਲ ਸੁਨਾਮ 'ਚ।
ਹਾਂਜੀ ਬਾਈ, ਕੁਆਲਿਟੀ ਤੁਸੀਂ ਆਪ ਚੈੱਕ ਕਰਕੇ ਤੁਸੀਂ ਆਪ ਦੱਸੋ ਵੀ ਕੁਆਲਿਟੀ ਵਾਕਈ ਹੈਗੀ ਹੈ ਜੀ।
ਇਹ ਦੋਸਤ ਕਹਿੰਦਾ ਚੈਲੰਜ ਹੈ, ਤੁਸੀਂ ਇੱਕ ਵਾਰ ਆਓ, ਦੂਸਰੀ ਵਾਰ ਬੁਲਾਉਣਾ ਤਾਂ ਸਾਡਾ ਆਪਦਾ ਚੈਲੰਜ ਹੈ, ਤੁਹਾਨੂੰ ਬੁਲਾ ਕੇ ਹੀ ਛੱਡਾਂਗੇ, ਕਿਉਂਕਿ ਇੰਨੀ ਵਧੀਆ ਕੁਆਲਿਟੀ ਹੈ ਇਹਨਾਂ ਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਾਕੀ ਆ ਜਾਓ ਅੱਗੇ, ਆਪਾਂ ਇੱਧਰ ਵੀ ਦਿਖਾ ਦਿੰਦੇ ਹਾਂ। ਦੇਖੋ ਜੀ ਹਾਲ ਸਾਰਾ, ਇੱਥੇ ਫੈਮਿਲੀ ਬੈਠਣ ਨੂੰ ਮਤਲਬ ਪੂਰਾ ਕੰਫਰਟੇਬਲ ਹੈ ਜੀ ਇੱਥੇ।
ਹਾਂਜੀ। ਹਾਂ, ਦੇਖ ਸਕਦੇ ਹੋ ਤੁਸੀਂ ਹਨਾ।
ਕਿੰਨੀ ਵੀ ਪਾਰਟੀ ਆਉਂਦੀ ਹੈ, ਕਿੰਨੇ ਜਣਿਆਂ ਦੀ, ਮਤਲਬ ਸਾਰੀ ਕੰਫਰਟੇਬਲ ਹੁੰਦੀ ਹੈ ਜੀ ਇੱਥੇ।
ਹਾਂ, ਤੁਸੀਂ ਦੇਖ ਸਕਦੇ ਹੋ ਹੁਣ ਬਹੁਤ ਖੁੱਲ੍ਹਾ ਡੁੱਲਾ ਮਾਹੌਲ ਹੈ।
ਹਾਂਜੀ
ਵੀਡੀਓ ਨੂੰ ਕਰ ਦਿਓ ਸ਼ੇਅਰ ਤਾਂ ਜੋ ਸੁਨਾਮ ਦਾ।
ਹਾਂਜੀ। ਅਤੇ ਇੱਕ ਗੱਲ ਤੁਹਾਨੂੰ ਹੋਰ ਵੀ ਦੱਸਦੇ ਜੀ ਵੀ ਆਪਣੀ ਸਾਰੇ ਸੁਨਾਮ ਚ ਲਾ ਲਓ, ਕੋਈ ਵੀ ਤੁਸੀਂ ਘਰ ਬੈਠੇ ਔਡਰ ਕਰੋ ਇੱਕ ਵਾਰ, delivery ਬਿਲਕੁਲ ਫ੍ਰੀ ਹੈ ਜੀ।
ਹਾਂਜੀ। ਹਾਂਜੀ ਦੋਸਤੋ, ਇਹ ਵੀ ਗੱਲ ਨੋਟ ਕਰਨ ਵਾਲੀ ਹੈ ਹਨਾ, ਵੀ ਅਗਰ ਤੁਸੀਂ ਕੋਈ ਵੀ ਫੂਡ ਆਰਡਰ ਕਰਦੇ ਹੋ, delivery ਬਿਲਕੁਲ ਫ੍ਰੀ ਹੈ, ਕੋਈ ਵੀ ਅਲੱਗ ਤੋਂ ਚਾਰਜ ਇਹਨਾਂ ਤੋਂ ਨਹੀਂ ਲਿਆ ਜਾਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਬਸ ਇੱਕ ਤੁਸੀਂ ਕਾਲ ਕਰਨੀ ਹੈ ਅਤੇ ਫੂਡ ਤੁਹਾਡੇ ਕੋਲ ਆ ਜਾਊਗਾ, delivery ਫ੍ਰੀ ਹੈ ਜੀ ਬਿਲਕੁਲ।
ਅਤੇ ਵੀ ਹਾਂ ਹਾਂ, ਇਹਨਾਂ ਦੇ ਹੇਠ ਲਿਖੇ ਜਿਹੜਾ ਪੱਟੀ 'ਤੇ ਚੱਲ ਰਿਹਾ ਨੰਬਰ 'ਤੇ ਤੁਸੀਂ ਕਾਲ ਕਰ ਸਕਦੇ ਹੋ ਅਤੇ ਤੁਸੀਂ ਆਰਡਰ ਕਰ ਸਕਦੇ ਹੋ ਅਤੇ delivery ਬਿਲਕੁਲ ਫ੍ਰੀ ਹੈ।
ਹਾਂਜੀ ਹਾਂਜੀ।
ਅਤੇ ਲੋਕੇਸ਼ਨ ਵਗੈਰਾ ਤੁਹਾਨੂੰ ਦੱਸ ਹੀ ਦਿੱਤੀ। ਵੀਡੀਓ ਕਰ ਦਿਓ ਸ਼ੇਅਰ।
ਹਾਂਜੀ ਹਾਂਜੀ। ਕੁਆਲਿਟੀ ਆਪਣੀ ਟੋਪ ਹੈ ਵੀਰੇ ਫੂਡ ਦੀ, ਸਾਰੀ ਚੈੱਕ ਕਰੋ ਆ ਕੇ ਇੱਕ ਵਾਰ।
ਹਾਂ, ਅਤੇ ਵੀਡੀਓ ਕਰ ਦਿਓ ਸ਼ੇਅਰ ਤਾਂ ਜੋ ਸੁਨਾਮ ਦਾ ਜਾਂ ਸੁਨਾਮ ਦੇ ਆਸੇ ਪਾਸੇ ਵਾਲੇ ਨੇ ਹੈ ਨਾ, ਕੋਈ ਵੀ ਸਟੂਡੈਂਟ ਬੱਚਾ ਇਹ ਜੀ ਸੋਹਣੀ ਜਿਹੀ ਲੋਕੇਸ਼ਨ ਤੋਂ ਵਾਂਝਾ ਨਾ ਰਹਿ ਸਕੇ ਅਤੇ ਵਧੀਆ ਫੂਡ ਅਤੇ ਵਧੀਆ ਲੋਕੇਸ਼ਨ ਅਤੇ ਵਧੀਆ ਸੀਟਿੰਗ 'ਚ ਬਹਿ ਕੇ ਕਰੇ, ਤਾਂ ਪਹੁੰਚੋ ਜ਼ਰੂਰ mister Sanders Iceland Sunam.
ਹਾਂਜੀ ਹਾਂਜੀ।
Thank you, ਧੰਨਵਾਦ ਤੁਹਾਡਾ ਆਪਣਾ mika sunam aala। Video ਕਰ ਦਿਓ ਸ਼ੇਅਰ।
ਹਾਂਜੀ ਬਾਈ, thank you ਜੀ।